ਹਾਂਜੀ ਸਟੂਡੈਂਟਸ ਵੈਲਕਮ ਕਰਦੇ ਆ ਤੁਹਾਡਾ ਟੂਰ ਸਟੱਡੀ ਕਲਾਸ YouTube ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 1857 ਇਸਵੀ ਵਿਦਰੋਹ ਦੀ ਅਸਫਲਤਾ ਦੇ ਕਾਰਨ ਕਰਾਂਗੇ ਸਟੂਡੈਂਟਸ 1857 ਇਸਵੀ ਦੇ ਵਿਦਰੋਹ ਦੇ ਜਿਹੜੇ ਕਾਰਨ ਨੇ ਉਹ ਆਪਾਂ ਕਰ ਚੁੱਕੇ ਆ ਕੁਐਸਚਨ ਤੇ ਇਸ ਵੀਡੀਓ ਦੇ ਵਿੱਚ ਕਰਾਂਗੇ 1857 ਇਸਵੀ ਦੇ ਵਿਦਰੋਹ ਦੀ ਅਸਫਲਤਾ ਦੇ ਕਾਰਨ ਇਹ ਵਿਦਰੋਹ ਕਿਉਂ ਅਸਫਲ ਹੋ ਗਿਆ ਜੇ ਆਪਾਂ ਕਹਿ ਸਕਦੇ ਕਿ ਭਾਰਤੀ ਜਿਹੜੇ ਫੌਜ ਸੀ ਠੀਕ ਹੈ ਭਾਰਤੀ ਸੈਨਿਕਸ ਕਿਉਂ ਹਾਰ ਗਏ ਕੀ ਕਾਰਨ ਸੀ ਠੀਕ ਹੈ ਤੇ ਹਾਂਜੀ 1857 ਵਿਦਰੋਹ ਨੂੰ ਕ੍ਰਾਂਤੀ ਵੀ ਕਹਿੰਦੇ ਨੇ ਸੋ ਕਨਫਿਊਜ਼ ਨਹੀਂ ਹੋਣਾ ਜਦੋਂ ਆਪਾਂ ਕਹਿੰ ਸਰ ਵੀ ਅੰਗਰੇਜ਼ ਕਿਉਂ ਜਿੱਤੇ ਠੀਕ ਹੈ ਕੀ ਕਾਰਨ ਸੀ ਹਾਂਜੀ ਪਹਿਲਾਂ ਜਾਣ ਪਛਾਣ ਤੁਸੀਂ ਦੇ ਸਕਦੇ ਹੋ 1857 ਦਾ ਜਿਹੜਾ ਵਿਦਰੋਹ ਭਾਰਤੀਆਂ ਨੇ ਅਚਾਨਕ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਇੱਕ ਵਿਦਰੋਹ ਕੀਤਾ ਸੀ ਤੇ ਉਸ ਵੇਲੇ ਭਾਰਤ ਦੇ ਵਿੱਚ ਉਸ ਵੇਲੇ ਭਾਰਤੀਆਂ ਤੇ ਅੰਗਰੇਜ਼ ਸੈਨਿਕਾਂ ਦਾ ਪਾਦ ਕਿਨਸ 6 ਅਤੇ 1 ਮਿਲਕੀ ਸੈਨਾ ਦੇ ਵਿੱਚ ਬੇਸ਼ੱਕ ਭਾਰਤੀ ਸੈਨਿਕਾਂ ਦੀ ਗਿਣਤੀ ਜ਼ਿਆਦਾ ਸੀ ਬਟ ਉਹਨਾਂ ਨੂੰ ਐਨੇ ਕੋਈ ਰਾਈਟਸ ਨਹੀਂ ਸੀ ਜਿੰਨੇ ਜਿਹੜੇ ਕਿ ਅੰਗਰੇਜ਼ ਸੈਨਿਕਾਂ ਨੂੰ ਸੀ ਤੇ ਭਾਰਤੀਆਂ ਵਿੱਚ ਅੰਗਰੇਜ਼ਾਂ ਤੋਂ ਆਜ਼ਾਦੀ ਪ੍ਰਾਪਤ ਕਰਨ ਲਈ ਕਾਫੀ ਜ਼ਿਆਦਾ ਜੋਸ਼ ਸੀ ਤੇ ਉਹਨਾਂ ਨੇ ਅੰਗਰੇਜ਼ਾਂ ਦਾ ਵਿਦਰੋਹ ਦੇ ਦੌਰਾਨ ਖੂਬ ਮੁਕਾਬਲਾ ਕੀਤਾ ਪਰੰਤੂ ਇਸ ਦੇ باوجود ਵੀ ਉਹ ਅਸਫਲ ਰਹੇਗੀ ਕੀ ਕਾਰਨ ਸੀ ਜੇ ਆਪਾਂ ਕਹਿ ਸਕਦੇ ਭਾਰਤੀਆਂ ਦੀ ਅਸਫਲਤਾ ਦੇ ਕਾਰਨ ਤੇ ਅੰਗਰੇਜ਼ਾਂ ਦੀ ਸਫਲਤਾ ਦੇ ਕੀ ਕਾਰਨ ਸੀ ਪਹਿਲਾਂ ਕਿ ਇਹ ਵਿਦਰੋਹ ਸਮੇਂ ਤੋਂ ਨਿਸ਼ਚਿਤ ਸਮੇਂ ਤੋਂ ਪਹਿਲਾਂ ਸ਼ੁਰੂ ਹੋਣਾ ਹਾਂਜੀ 1857 ਦਾ ਜਿਹੜਾ ਵਿਦਰੋਹ ਹੈ ਨਾਨਾ ਸਾਹੀਪਾ ਤੇ ਹੋਰ ਜਿਹੜੇ ਦੂਜੇ ਨੇਤਾਵਾਂ ਸੀ ਉਹਨਾਂ ਨੇ ਦੇਸ਼ ਭਰ ਦੇ ਵਿੱਚ ਵਿਦਰੋਹ ਸ਼ੁਰੂ ਕਰਨ ਦੇ ਲਈ 31 ਮਈ 31 ਮਈ 1857 ਇਸਵੀ ਦੀ ਡੇਟ ਹੈ ਜਿਹੜੀ ਕਿ ਨਿਸ਼ਚਿਤ ਕੀਤੀ ਸੀ ਬਟ ਜਿਹੜਾ ਵਿਦਰੋਹ ਆ ਉਹ ਸਮੇਂ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਬੇਰਕਪੁਰ ਦੇ ਵਿੱਚ ਠੀਕ ਹੈ ਮੰਗਲਪਾਂਡੇ ਨੇ ਜਿਹੜੇ ਚਰਬੀ ਵਾਲੇ ਕਾਰਤੂਸ ਚਲਾਉਣ ਤੋਂ ਇਨਕਾਰ ਕਰਤਾ ਤੇ ਵਿਦਰੋਹ ਦਾ ਜਿਹੜਾ ਵਿਕਲ ਬਜਾਤਾ 29 ਮਾਰਚ 1857 ਨੂੰ 29 ਮਾਰਚ 1857 ਈਸਵੀ ਦੇ ਵਿੱਚ ਹੀ ਵਿਦਰੋਹ ਜਿਹੜੇ ਕੀ ਸ਼ੁਰੂ ਹੋ ਗਿਆ ਤੇ ਮੈਰਠ ਦੇ ਵਿੱਚ ਇਹ 10 ਮਈ ਨੂੰ ਸ਼ੁਰੂ ਹੋ ਗਿਆ 10 ਮਈ ਨੂੰ ਸ਼ੁਰੂ ਹੋ ਗਿਆ ਤਾਂ ਵਿਦਰੋਹ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਿਆ ਵਿਦਰੋਹ ਸਮੇਂ ਤੋਂ ਪਹਿਲਾਂ ਸ਼ੁਰੂ ਹੋਣ ਦੇ ਕਾਰਨ ਇੱਕ ਤਾਂ ਭਾਰਤੀ ਆਪਣੀ ਤਿਆਰੀ ਪੂਰੀ ਨਾ ਕਰ ਸਕੇ ਦੂਜੇ ਇਸ ਹਾਲਤ ਦੇ ਵਿੱਚ ਜਿਹੜੇ ਦੂਜੇ ਵਾਗੀ ਨੇਤਾਵਾਂ ਨੂੰ ਇਹ ਪਤਾ ਨਾ ਲੱਗਿਆ ਉਹ ਕੀ ਉਹ ਕੀ ਕਰਨ ਇਸ ਲਈ ਅੰਗਰੇਜ਼ਾਂ ਲਈ ਭਾਰਤੀ ਨੂੰ ਹਰਾਉਣਾ ਜਿਹੜੇ ਕਿ ਮੁਸ਼ਕਲ ਹੋ ਗਿਆ ਤੇ ਅੰਗਰੇਜ਼ਾਂ ਲਈ ਆਸਾਨ ਹੋ ਗਿਆ ਭਾਰਤੀਆਂ ਲਈ ਮੁਸ਼ਕਲ ਹੋ ਗਿਆ ਸੈਕੰਡ ਸਭ ਤੋਂ ਪਹਿਲਾਂ ਸਟੂਡੈਂਟਸ ਤੁਸੀਂ ਹੈਡਿੰਗ ਜਾਰ ਕਰਾ ਕਰੋ ਜਿਹੜੇ ਵੀ ਹੈਡਿੰਗਸ ਵਾਲੇ ਕੁਐਸਚਨਸ ਨੇ ਹੁੰਦੇ ਨੇ ਕੁਐਸਚਨ ਆਨਸਰ ਸਭ ਤੋਂ ਪਹਿਲਾਂ ਹੈਡਿੰਗ ਜਾਰ ਕਰੋ ਫਿਰ ਵਿਚਲਾ ਮਟੀਰੀਅਲ ਸਮਝ ਕੇ इजीली ਯਾਦ ਹੋ ਜਾਂਦਾ ਹੈ ਅੱਗੇ ਆਜੂਗਾ ਵਿਦਰੋਹ ਸਾਰੇ ਭਾਰਤ ਦੇ ਵਿੱਚ ਨਾ ਫੈਲ ਸਕਿਆ। ਹਾਂਜੀ 1857 ਦੇ ਵਿਦਰੋਹ ਦੇ ਅਸਫਲ ਹੋਣ ਦਾ ਕਾਰਨ ਇਹ ਹੀ ਸੀ ਕਿ ਇਹ ਸਾਰੇ ਭਾਰਤ ਦੇ ਵਿੱਚ ਨਾ ਫੈਲ ਸਕਿਆ। ਇਹ ਵਿਦਰੋਹ ਉੱਤਰੀ ਭਾਰਤ ਤੇ ਮੱਧ ਭਾਰਤ ਦੇ ਕੁਝ ਪ੍ਰਾਂਤਾਂ ਤੱਕ ਹੀ ਸੀਮਤ ਰਿਹਾ। ਉੱਤਰੀ ਭਾਰਤ ਦੇ ਵਿੱਚ ਰਿਹਾ ਤੇ ਮੱਧ ਭਾਰਤ ਦੇ ਕੁਝ ਇਲਾਕਿਆਂ ਤੱਕ ਕੁਝ ਪ੍ਰਾਂਤਾਂ ਤੱਕ ਹੀ ਸੀਮਤ ਰਿਹਾ ਸਾਰੇ ਭਾਰਤ ਦੇ ਵਿੱਚ ਨਾ ਫੈਲ ਸਕਿਆ। ਪੰਜਾਬ ਰਾਜਸਥਾਨ ਬਿਹਾਰ ਬੜੋਦਾ ਬੰਗਾਲ ਤੇ ਦੱਖਣੀ ਰਾਜਾਂ ਨੇ ਇਸ ਵਿਦਰੋਹ ਦੇ ਵਿੱਚ ਭਾਗ ਨਹੀਂ ਲਿਆ ਜੇ ਇਹ ਵਿਦਰੋਹ ਸਾਰੇ ਭਾਰਤ ਦੇ ਵਿੱਚ ਫੈਲਿਆ ਹੁੰਦਾ ਤਾਂ ਅੰਗਰੇਜ਼ਾਂ ਦੇ ਅਤਿਆਚਾਰੀ ਰਾਜ ਦਾ ਤਖਤਾ ਜਿਹੜਾ ਕਿ ਪਲਟਿਆ ਜਾ ਸਕਦਾ ਸੀ ਅੱਗੇ ਆਜੂਗਾ ਸਾਂਝੇ ਉਦੇਸ਼ਾਂ ਦੀ ਕਮੀ ਹਾਂਜੀ ਵਿਦਰੋਹਾਂ ਵਿੱਚ ਇੱਕ ਵੱਡੀ ਕਮੀ ਇਹ ਸੀ ਕਿ ਉਹਨਾਂ ਦੇ ਵਿੱਚ ਸਾਂਝਾ ਜਿਹੜਾ ਇੱਕ ਕਾਮਨ ਉਦੇਸ਼ ਸੀ ਉਹਦੀ ਕਮੀ ਸੀ ਉਹ ਆਪਣੇ ਆਪਣੇ ਸਵਾਰਥੀ ਹਿੱਤਾਂ ਲਈ ਅੰਗਰੇਜ਼ਾਂ ਨਾਲ ਲੜ ਰਹੀ ਸੀ ਤੇ ਮੁਸਲਮਾਨ ਮੁਗਲ ਸਾਮਰਾਜ ਸਥਾਪਿਤ ਕਰਨਾ ਚਾਹੁੰਦੇ ਸੀ ਨਾਨਾ ਸਾਹਿਬ ਨੂੰ ਆਪਣੇ ਪੇਸ਼ਵਾਦੀ ਪਦਵੀ ਦੀ ਚਿੰਤਾ ਸੀ ਤਾਂ ਕਰਕੇ ਉਹ ਲੜ ਰਹੀ ਸੀ ਤਾਂ ਛਾਂਸੀ ਦੀ ਰਾਣੀ ਨੂੰ ਛਾਂਸੀ ਨੂੰ ਦੁਬਾਰਾ ਜਿੱਤਣ ਦਾ ਦੁਬਾਰਾ ਆਜ਼ਾਦ ਕਰਵਾਉਣਾ ਚਾਹੁੰਦੀ ਸੀ ਇਸ ਕਰਕੇ ਉਹ ਲੋਕਾਂ ਨੂੰ ਇੱਕ ਝੰਡੇ ਦੇ ਹੇਠਾਂ ਇਕੱਠਾ ਨਾ ਕਰ ਸਕੇ ਤੇ ਭਾਰਤੀਆਂ ਦੀ ਫਰਹਾਰ ਨਿਸ਼ਚਿਤ ਸੀ ਉਸ ਤੋਂ ਅਗਲਾ ਪੁਆਇੰਟ ਆਜੂਗਾ ਸਾਧਨਾਂ ਦੀ ਕਮੀ ਹਾਂਜੀ विद्रोहीया दे ਕੋਲ ਜਰੂਰੀ ਜਿਹੜੇ ਸਾਧਨ ਸੀ ਉਹਨਾਂ ਦੀ ਕਮੀ ਸੀ ਭਾਰਤੀ ਸੈਨਿਕਾਂ ਕੋਲ ਚੰਗੇ ਹਥਿਆਰ ਨਹੀਂ ਸੀ ਤੇ ਜ਼ਿਆਦਾਤਰ ਭਾਰਤੀ ਸੈਨਿਕਾਂ ਕੋਲ ਤਲਵਾਰਾਂ ਹੀ ਸੀ ਇਸ ਤੋਂ ਉਲਟ ਜਿਹੜੇ ਅੰਗਰੇਜ਼ ਸੀ ਉਹਨਾਂ ਕੋਲ ਸਾਧਨਾਂ ਦੀ ਕੋਈ ਕਮੀ ਨਹੀਂ ਸੀ ਉਹਨਾਂ ਕੋਲ ਬਹੁਤ ਜ਼ਿਆਦਾ ਸਾਧਨ ਸੀ ਤੇ ਲੋਰਡ ਪੈਂਥੀਓਂ ਇੰਗਲੈਂਡ ਤੋਂ ਵੀ ਸਹਾਇਤਾ ਲੈ ਸਕਦੇ ਸੀ ਤੇ ਅੰਗਰੇਜ਼ ਸੈਨਿਕਾਂ ਕੋਲ ਆਧੁਨਿਕ ਹਥਿਆਰ ਸੀ نتیਜੇ ਵਜੋਂ ਭਾਰਤੀ ਸੈਨਿਕਾ ਜਿਹੜੀ ਕਿ ਉਹਨਾਂ ਦਾ ਸਾਹਮਣਾ ਨਾ ਕਰ ਸਕੇ ਅਨੁਸ਼ਾਸਨ ਦੀ ਕਮੀ ਹਾਂਜੀ ਭਾਰਤੀ ਸੈਨਿਕਾਂ ਵਿੱਚ अनुशासन ਦੀ ਕਮੀ ਸੀ ਜਦੋਂ ਕਿਤੇ ਵੀ ਕਿਸੇ ਵੀ ਥਾਂ ਤੇ ਜਿੱਤਾ ਹਾਸਲ ਕਰਦੇ ਦਾ ਲੁੱਟਮਾਰ ਕਰਨ ਲੱਗ ਜਾਂਦੇ ਜਿਸ ਕਰਕੇ ਲੁੱਟਮਾਰ ਦੇ ਕਰਕੇ ਲੋਕਾਂ ਦਾ ਸਹਿਯੋਗ ਨੂੰ ਉਹ ਜਿਹੜੇ ਕਿ ਹਾਸਲ ਨਾ ਕਰ ਸਕੇ ਤੇ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ ਅੱਗੇ ਹੈਗਾ 6th ਪੁਆਇੰਟ ਭਾਰਤੀ ਰਾਜਾਂ ਦਾ ਅੰਗਰੇਜ਼ਾਂ ਨੂੰ ਸਹਿਯੋਗ ਹਾਂਜੀ ਭਾਰਤ ਦੇ ਜਿਹੜੇ ਜ਼ਿਆਦਾਤਰ ਰਾਜੇ ਸੀ ਉਹਨਾਂ ਨੇ ਵਿਦਰੋਹੀਆਂ ਦਾ ਸਾਥ ਦੇਣ ਦੀ بجائے ਮਤਲਬ ਕਿ ਭਾਰਤੀਆਂ ਦਾ ਸਾਥ ਦੇਣ ਦੀ بجائے ਅੰਗਰੇਜ਼ਾਂ ਦਾ ਸਾਥ ਦਿੱਤਾ ਇਨਾਂ ਵਿੱਚ ਹైదరాబాద్, ਕੁਵਾਲੀ ਔਰ ਪਟਿਆਲਾ, ਨਾਬਾ, ਜੀਂਦ, ਇੰਦੋਰ, ਵਿਭਾਲ, ਜੋਧਪੁਰ, ਕਸ਼ਮੀਰ, ਰਾਜਪਥਾਨਾ ਤੇ ਨੇਪਾਲ ਦੇ ਸ਼ਾਸਕ ਸੀ। ਇਨਾਂ ਸ਼ਾਸਕਾਂ ਦੇ ਸਹਿਯੋਗ ਕਾਰਨ ਅੰਗਰੇਜ਼ ਭਾਰਤੀ ਵਿਦਰੋਹਾਂ ਨੂੰ ਆਸਾਨੀ ਨਾਲ ਦਬਾਉਣ ਦੇ ਵਿੱਚ ਸਫਲ ਰਹੇ। ਅੱਗੇ ਹੈਗਾ ਚੰਗੇ ਜਰਨੈਲਾਂ ਦੀ ਕਮੀ। ਹਾਂਜੀ ਵਿਦਰੋਹ ਦੀ ਸਫਲਤਾ ਉਹਦੇ ਜਰਨੈਲਾਂ ਤੇ ਡਿਪੈਂਡ ਕਰਦੀ ਆ। ਬਟ ਬਦਕਿਸਮਤੀ ਨਾਲ ਭਾਰਤੀਆਂ ਕੋਲ ਚੰਗੇ ਜਰਨੈਲਾਂ ਦੀ ਕਮੀ ਸੀ। ਬੇਸ਼ੱਕ ਭਾਰਤੀਆਂ ਕੋਲ ਬਹਾਦਰ ਸਾਹ ਜਫਰ ਨਾਨਾ ਸਾਹਿਬ ਤਾਂਥੀਓ ਟੋਪੇ ਰਾਣੀ ਲక్ష్ਮੀਬਾਈ ਵਰਗੇ ਨੇਤਾ ਸੀ ਬਟ ਪਰ ਉਹ ਸਾਰੇ ਸੈਨਾਵਾਂ ਨੂੰ ਇੱਕ ਝੰਡੇ ਹੇਠ ਇਕੱਠਾ ਨਾ ਕਰ ਸਕੇ ਇਸ ਤੋਂ ਇਲਾਵਾ ਉਹਨਾਂ ਵਿੱਚ ਸੈਨਿਕ ਯੋਗਤਾ ਦੀ ਵੀ ਕਮੀ ਸੀ ਤੇ ਦੂਜੇ ਪਾਸੇ ਅੰਗਰੇਜ਼ਾਂ ਦੇ ਕੋਲ ਨੀਲ ਨਿਕਲਸਨ ਲਾਰੈਂਸ ਕੈਂਬੈਲ ਹੈਵਲੋਕ ਵਰਗੇ ਮਸ਼ਹੂਰ ਜਰਨਲ ਸੀ ਦੋਨੋਂ ਲੜਾਈ ਦਾ ਕਾਫੀ ਜ਼ਿਆਦਾ ਤਜਰਬਾ ਸੀ ਜਿਸ ਕਰਕੇ ਭਾਰਤੀ ਨਹੀਂ ਹਾਰ ਹੋ ਗਈ ਅੱਗੇ ਹੰਗਾਵਾ ਜਈ ਤੇ ਸੰਚਾਰ ਦੇ ਸਾਧਨਾਂ ਦੀ ਕਮੀ ਨੰਬਰ 8 ਆਵਾਜ਼ੀ ਤੇ ਸੰਚਾਰ ਦੇ ਸਾਧਨਾ ਤੇ ਅੰਗਰੇਜ਼ਾਂ ਦਾ ਕੰਟਰੋਲ ਸੀ ਤੇ ਇਹਨਾਂ ਦੇ ਮਦਦ ਨਾਲ ਉਹਨਾਂ ਨੂੰ ਲੜਾਈ ਸੰਬੰਧੀ ਜਾਣਕਾਰੀ ਮਿਲਦੀ ਰਹਿੰਦੀ ਸੀ ਤੇ ਅੰਗਰੇਜ਼ਾਂ ਦੀ ਜਿੱਥੇ ਵੀ ਸੈਨਿਕ ਸਥਿਤੀ ਕਮਜ਼ੋਰ ਹੁੰਦੀ ਉਹ ਫੌਰਨ ਹੀ ਰੇਲਾਂ ਰਾਹੀਂ ਆਪਣੀ ਸੈਨਾ ਜਾਂ ਹੋਰ ਸਹਾਇਤਾ ਭੇਜ ਦਿੰਦੇ ਸੀ ਤੇ ਵਿਦਰੋਹੀਆਂ ਕੋਲ ਅਜਿਹੀਆਂ ਸਹੂਲਤਾਂ ਭਾਰਤੀਆਂ ਕੋਲ ਨਹੀਂ ਸੀ ਜਿਸ ਕਰਕੇ ਉਹ ਵਿਦਰੋਹ ਦੇ ਵਿੱਚ ਅਸਫਲ ਰਹਿ ਗਏ ਅੱਗੇ ਅੰਗਰੇਜ਼ਾਂ ਦੇ ਅਤਿਆਚਾਰ 1857 ਦੇ ਵਿਦਰੋਹ ਨੂੰ ਦਬਾਉਣ ਦੇ ਵਿੱਚ ਅੰਗਰੇਜ਼ਾਂ ਨੇ ਨਾ ਸਿਰਫ ਭਾਰਤੀਆਂ ਬਲਕਿ ਆਮ ਲੋਕਾਂ ਤੇ ਵੀ ਜਿਹੜੇ ਵਿਦਰੋਹ ਕਰ ਰਹੇ ਸੀ ਬਲਕਿ ਉਹਨਾਂ ਤੇ ਨਹੀਂ ਜਿਹੜੇ ਆਮ ਲੋਕ ਵੀ ਸੀ ਉਹਨਾਂ ਤੇ ਵੀ ਗੈਰ ਮਨੁੱਖੀ ਇਤਿਆਜ਼ਾਰ ਕੀਤੇ ਉਹਨਾਂ ਨੇ ਕਈ ਲੋਕਾਂ ਨੂੰ ਫਾਂਸੀ ਤੇ ਚੜਾਤਾ ਤੇ ਕੰਨਿਆਂ ਨੂੰ ਥੋਪ ਦੇ ਮੂੰਹ ਦੇ ਨਾਲ ਉਡਾਤਾ ਥੋਪਾਂ ਦੇ ਮੂੰਹ ਦੇ ਨਾਲ ਵੰਨਖੇ ਤੇ ਕੰਨਿਆਂ ਨੂੰ ਜੇਲ੍ਹ ਦੀ ਕੋਠੜੀ ਦੇ ਵਿੱਚ ਬੰਦ ਕਰਤਾ ਤੇ ਜਿੱਥੇ ਉਹਨਾਂ ਦੇ ਜ਼ੁਲਮ ਟਾਏ ਗਏ ਤੇ ਅੰਗਰੇਜ਼ ਸੈਨਿਕਾਂ ਨੇ ਜਿਸ ਢੰਗ ਨਾਲ ਭਾਰਤੀ ਇਸਤਰੀਆਂ ਨੂੰ ਵੀ ਬੇਇੱਜ਼ਤ ਕੀਤਾ ਉਸ ਦੇ ਸ਼ਬਦਾਂ ਵਿੱਚ ਵਿਆਖਿਆ ਕਰਨੀ ਮੁਸ਼ਕਲ ਹੈ। ਤੇ ਇਨਾ ਭਿਆਨਕ ਅਤਿਆਚਾਰਾਂ ਨੂੰ ਸੁਣ ਕੇ ਲੋਕਾਂ ਦੀ ਆਤਮਾ ਕੰਬੁੱਠੀ ਤੇ ਉਹ ਆਪਣੇ ਆਪਣੇ ਆਪ ਨੂੰ ਵਿਦਰੋਹ ਤੋਂ ਫਿਰ ਦੂਰ ਰੱਖਦੇ ਸੀ। ਅੱਗੇ ਹੈ ਅੰਗਰੇਜ਼ਾਂ ਦੀ ਕੂਟਨੀਤੀ। ਹਾਂਜੀ ਅੰਗਰੇਜ਼ਾਂ ਦੀ ਕੂਟਨੀਤੀ ਦੇ ਕਰਕੇ ਵੀ 1857 ਦੇ ਵਿਦਰੋਹ ਵਿੱਚ ਭਾਰਤੀ ਆਪਣੇ ਉਦੇਸ਼ਾਂ ਦੇ ਵਿੱਚ ਅਸਫਲ ਰਹਿ ਗਏ। ਅੰਗਰੇਜ਼ਾਂ ਨੇ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਅਪਣਾਈ। ਉਹਨਾਂ ਨੇ ਹਿੰਦੂਆਂ ਨੂੰ ਇਹ ਕਹਿ ਕੇ ਭੜਕਾਇਆ ਕਿ ਮੁਸਲਮਾਨ ਭਾਰਤ ਤੇ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੇ ਨੇ ਹਿੰਦੂ ਨੂੰ ਇਹ ਕਹਿ ਕੇ ਭੜਕਾਤਾ ਤੇ ਮੁਸਲਮਾਨਾਂ ਨੂੰ ਇਹ ਕਹਿ ਕੇ ਭੜਕਾਤਾ ਕਿ ਹਿੰਦੂ ਆਪਣਾ ਰਾਜ ਕਰਨਾ ਚਾਹੁੰਦੇ ਨੇ ਤੇ ਭਾਵ ਕਿ ਦੋਨੋਂ ਧਿਰਾਂ ਨੂੰ ਆਪਸ ਦੇ ਵਿੱਚ ਭੜਕਾਉਣਾ ਸ਼ੁਰੂ ਕਰਤਾ ਤੇ ਅੰਗਰੇਜ਼ ਨੇ ਆਪਣੀ ਕੂਟਨੀਤੀ ਦੇ ਕਰਕੇ ਹੀ ਪੰਜਾਬੀਆਂ ਤੇ ਗੋਰਖਿਆਂ ਵਰਗੇ ਵੀਰ ਲੋਕਾਂ ਦਾ ਸਹਿਯੋਗ ਪ੍ਰਾਪਤ ਕੀਤਾ ਤੇ ਅੰਗਰੇਜ਼ਾਂ ਨੇ ਫੁੱਟ ਪਾਉ ਤੇ ਰਾਜ ਕਰੋ ਨੀਤੀ ਕਰਕੇ ਜਿਹੜੇ ਕਿ ਭਾਰਤੀ ਵਿਦਰੋਹ ਦੇ ਵਿੱਚ ਹਾਰ ਗਏ ਤੇ ਅੰਗਰੇਜ਼ ਜਿੱਤੂ ਰਹੇ ਸੋ ਐਸੀ ਵਿਰੋਧੀ ਅਸਫਲਤਾ ਦੇ ਕਾਰਨ